ਭਾਜੀ, ਬੜਾ ਬੁਰਾ ਹਾਲ ਹੈ। ਪੰਜ ਦਿਨ ਹੋ ਗਏ ਬਿਨਾਂ ਲਾਈਟ ਤੋਂ ਰਹਿ ਰਹੇ ਆ। ਛੋਟੇ ਛੋਟੇ ਬੱਚੇ ਆ, ਨਾ ਪਾਣੀ 'ਚ, ਮੋਟਰ 'ਚ ਕੁਝ ਵੀ ਨਹੀਂ ਚੱਲ ਰਿਹਾ। ਅੱਜ ਛੇਵਾਂ ਦਿਨ ਹੋ ਗਿਆ ਵਾ ਤੇ ਹਾਈ ਉਹ ਕਹਿੰਦੇ ਟਰਾਂਸਫਾਰਮ ਸੜ ਗਿਆ ਵਾ ਤੇ ਹੁਣ ਉਹ ਕਹਿੰਦੇ ਆ ਨਵਾਂ ਟਰਾਂਸਫਾਰਮ ਲੱਗੂਗਾ। ਹੁਣ ਕਿੰਨੇ ਦਿਨ ਬਾਅਦ ਲੱਗੂ, ਇਹ ਸਾਨੂੰ ਨਹੀਂ ਪਤਾ।
ਬਹੁਤ ਜ਼ਿਆਦਾ ਤੰਗ ਕੀਤਾ ਹੋਇਆ ਭਾਜੀ। ਚਾਰ ਦਿਨ, ਪੰਜ ਦਿਨ ਹੋ ਚੁੱਕੇ ਆ, ਲਾਈਟ ਨਹੀਂ ਆ ਰਹੀ। ਰਾਤ ਨੂੰ ਜਾ ਕੇ ਆਪ ਜਾ ਕੇ ਇਹਨਾਂ ਨੇ ਤਾਰ ਚੱਕ ਕੇ ਲੈ ਕੇ ਆਂਦੀ ਆ। ਆਪ ਲਾਈਨਮੈਨ ਨੂੰ ਲੈ ਕੇ ਨਾਲ ਲਾਈਨਮੈਨ ਨੂੰ ਨਾਲ ਲੈ ਕੇ ਆਪ ਜਾ ਕੇ ਸਾਰਾ ਕੁਝ ਫਿੱਟ ਕਰਾਇਆ ਵਾ। ਉਸ ਤੋਂ ਬਾਅਦ ਵੀ ਜਦ ਟਰਾਂਸਫਾਰਮ ਤੋਂ ਲਾਈਟ ਨਿਕਲਦੀ ਵੀ ਸੀ, ਅੱਗ ਨਿਕਲਦੀ ਵੀ ਸੀ, ਐਦੀ ਐਦੀ ਕਰਕੇ ਛੱਡ ਕੇ ਚਲੇ ਗਏ।
ਰਸਤਾ ਬੰਦ ਕਰਕੇ ਆਸ਼ਵਾਸਨ ਮਿਲ ਜਾਏਗਾ?
ਤੇ ਸਾਡੇ ਕੋਲ ਹੋਰ ਤਾਂ ਆਪਸ਼ਨ ਹੈ ਨਹੀਂ ਹੁਣ ਕੁਛ। ਅਸੀਂ ਕੀ ਕਰੀਏ? ਅਸੀਂ ਜਾ ਜਾ ਕੇ ਵੀ ਥੱਕ ਗਏ, ਸਭ ਨੂੰ ਕਹਿ ਕਹਿ ਕੇ ਥੱਕੇ। ਰੋਜ਼ ਕੰਪਲੇਂਟਾਂ ਉੱਨੀ ਬਾਰਾਂ ਤੇ ਜਾਂ ਬਿਜਲੀ ਵਾਲਿਆਂ ਨੂੰ ਕੋ ਕਿਸੇ ਨੂੰ ਕੋ ਕਿਸੇ ਨੂੰ ਅਸੀਂ ਕੰਪਲੇਂਟਾਂ ਲਿਖਦੇ ਆ।
ਵੋਟਾਂ ਲੈਂਦੇ ਸਾਡੇ ਤੇ ਆਪਣਾ ਮਤਲਬ ਕੱਢਦੇ। ਜਦੋਂ ਸਾਡੇ ਤੇ ਵੋਟਾਂ ਲੈਂਦੇ, ਜਦੋਂ ਹਾਂ- ਹੱਥ ਜੋੜ ਕੇ ਕਰਦੇ, ਬਾਅਦ ਚ ਕੁਰਸੀ ਮਿਲ ਜਾਂਦੀ ਤਾਂ ਸਾਨੂੰ ਕੋਈ ਪੁੱਛਦਾ ਨਹੀਂ ਹੈ, ਸੁਣਵਾਈ ਨਹੀਂ ਹੁੰਦੀ ਸਾਡੀ।
ਉੱਤੋਂ ਧਮਕੀ ਦਿੰਦੇ ਆ ਜੀ, ਚਾਹੇ ਧਰਨਾ ਲਾ ਲਓ, ਚਾਹੇ ਜੋ ਮਰਜ਼ੀ ਕਰ ਲਓ, ਤੁਹਾਡੀ ਲਾਈਟ ਨਹੀਂ ਆਊਗੀ, ਜ਼ਿਆਦਾ ਆਣੀ ਹੋਊਗੀ ਉਦੋਂ ਹੀ ਆਊਗੀ। ਚਾਹੇ ਪੰਜ ਚਾਹੇ ਐਮਐਲਏ ਸਾਹਿਬ ਲਾ ਲਓ, ਚਾਹੇ ਉਹਨਾਂ ਦੇ ਪੀਏ ਸਾਹਿਬ ਲਾ ਲਓ, ਜਿਨ੍ਹਾਂ ਨੂੰ ਫੋਨ ਕਰ ਲਓ, ਕੋਈ ਸੈਟੀਸਫੈਕਟਰੀ ਜਵਾਬ ਨਹੀਂ ਦਿੰਦੇ ਹੈਗੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਮੈਂ ਟਿੱਬਾ ਰੋਡ ਹਲਕਾ ਪੂਰਬੀ ਦੇ ਵਿੱਚ ਮੌਜੂਦ ਹੈਗਾ ਵਾਂ, ਖੜਾ ਵਾਂ। ਇੱਥੇ ਇਹ ਹਾਲਾਤ ਆ ਕਿ ਚਾਰ ਦਿਨ ਤੋਂ ਲਾਈਟ ਨਹੀਂ ਆਈ, ਪਾਣੀ ਨੂੰ ਲੋਕ ਜਿਹੜੇ ਨੇ ਤਰਸ ਚੁੱਕੇ ਹੋਏ ਨੇ ਕਿ ਇਹ ਰੋਡ ਜਿਹੜੀ ਆ ਪੂਰੀ ਤਰ੍ਹਾਂ ਜਾਮ ਕਰ ਦਿੱਤੀ ਗਈ ਹੈ। ਤਸਵੀਰ ਦਿਖਾ ਰਿਹਾ। ਕਿਉਂ ਧਰਨਾ ਲਾ ਲਿਆ ਯਾਰ?
ਭਾਜੀ, ਬੜਾ ਬੁਰਾ ਹਾਲ ਹੈ। ਪੰਜ ਦਿਨ ਹੋ ਗਏ ਬਿਨਾਂ ਲਾਈਟ ਤੋਂ ਰਹਿ ਰਹੇ ਆ। ਛੋਟੇ ਛੋਟੇ ਬੱਚੇ ਆ, ਨਾ ਪਾਣੀ 'ਚ, ਮੋਟਰ 'ਚ ਕੁਝ ਵੀ ਨਹੀਂ ਚੱਲ ਰਿਹਾ। ਅੱਜ ਛੇਵਾਂ ਦਿਨ ਹੋ ਗਿਆ ਵਾ ਤੇ ਹਾਈ ਉਹ ਕਹਿੰਦੇ ਟਰਾਂਸਫਾਰਮ ਸੜ ਗਿਆ ਵਾ ਤੇ ਹੁਣ ਉਹ ਕਹਿੰਦੇ ਆ ਨਵਾਂ ਟਰਾਂਸਫਾਰਮ ਲੱਗੂਗਾ। ਹੁਣ ਕਿੰਨੇ ਦਿਨ ਬਾਅਦ ਲੱਗੂ, ਇਹ ਸਾਨੂੰ ਨਹੀਂ ਪਤਾ।
ਪੱਖੀਆਂ ਪੁੱਖੀਆਂ ਲੈ ਲਈਆਂ ਫਿਰ, ਲਾਈਟ ਨਹੀਂ ਆਈ ਤਾਂ?
ਪੱਖੀਆਂ ਘਰੇ ਪਈਆਂ ਭਾਜੀ, ਤਿੰਨ ਪੱਖੀਆਂ, ਸਾਰੇ ਚੱਲੀ ਜਾਂਦੇ ਪਏ ਆ।
ਚੱਲ ਰਹੇ ਹੋ ਬੱਚੇ ਬੁੱਚੇ, ਪਾਣੀ ਪੂਣੀ ਫਿਰ ਕਿੱਥੋਂ ਆ ਰਿਹਾ?
ਤੇ ਪਾਣੀ ਹੁਣ ਭਾਜੀ ਗੁਰਦੁਆਰੇ ਤੇ ਮਦਰਸਿਆਂ 'ਚ ਭਰ ਰਹੇ ਆ।
ਉੱਥੋਂ ਭਰ ਰਹੇ ਹੋ ਪਾਣੀ?
ਬਿਲਕੁਲ ਭਾਜੀ।
ਕਿ ਗਏ ਨਹੀਂ ਐਮਐਲਏ ਸਾਹਿਬ ਕੋਲ?
ਐਮਐਲਏ ਸਾਹਿਬ ਕੋ ਗਏ ਸੀਗੇ ਜੀ, ਬਸ ਉਹਨਾਂ ਨੇ ਗੱਲਾਂ ਕਰਕੇ ਤੋਰਤਾ ਅੱਗੇ।
ਤੇ ਤਾਂ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਸਰਕਾਰ ਕੀ ਝਪਕਣ ਨਹੀਂ ਦੇਵਾਂਗੇ ਅਸੀਂ, ਬੱਲਬ ਵੀ ਨਹੀਂ ਝਪਕੇਗਾ।
ਬਸ ਤੁਹਾਡੇ ਸਾਹਮਣੇ ਹੀ ਆ, ਝਪਕ ਰਹੇ ਆ, ਦੇਖ ਲਓ, ਦੁਨੀਆ ਖੜੀ ਆ ਤੁਹਾਡੇ ਸਾਹਮਣੇ।
ਇੰਨੇ ਮੁਹਤਾਜ ਹੋ ਗਏ ਹੋ?
ਬਹੁਤ ਜ਼ਿਆਦਾ ਤੰਗ ਕੀਤਾ ਹੋਇਆ ਭਾਜੀ। ਚਾਰ ਦਿਨ, ਪੰਜ ਦਿਨ ਹੋ ਚੁੱਕੇ ਆ, ਲਾਈਟ ਨਹੀਂ ਆ ਰਹੀ। ਰਾਤ ਨੂੰ ਜਾ ਕੇ ਆਪ ਜਾ ਕੇ ਇਹਨਾਂ ਨੇ ਤਾਰ ਚੱਕ ਕੇ ਲੈ ਕੇ ਆਂਦੀ ਆ। ਆਪ ਲਾਈਨਮੈਨ ਨੂੰ ਲੈ ਕੇ ਨਾਲ ਲਾਈਨਮੈਨ ਨੂੰ ਨਾਲ ਲੈ ਕੇ ਆਪ ਜਾ ਕੇ ਸਾਰਾ ਕੁਝ ਫਿੱਟ ਕਰਾਇਆ ਵਾ। ਉਸ ਤੋਂ ਬਾਅਦ ਵੀ ਜਦ ਟਰਾਂਸਫਾਰਮ ਤੋਂ ਲਾਈਟ ਨਿਕਲਦੀ ਵੀ ਸੀ, ਅੱਗ ਨਿਕਲਦੀ ਵੀ ਸੀ, ਐਦੀ ਐਦੀ ਕਰਕੇ ਛੱਡ ਕੇ ਚਲੇ ਗਏ। ਪਤਾ ਵੀ ਹੈ ਟਰਾਂਸਫਾਰਮ ਪੰਜ ਦਿਨਾਂ ਤੋਂ ਖਰਾਬ ਹੈਗਾ, ਹਾਲਤ ਉਹਦੀ ਮਾੜੀ ਹੈਗੀ ਆ, ਚੇਂਜ ਕਰਾਉਣ ਦੀ ਜ਼ਰੂਰਤ ਹੈ, ਫਿਰ ਵੀ ਨਹੀਂ ਚੇਂਜ ਕਰਾ ਰਹੇ।
ਇਹ ਕਿਹੜੇ ਕਿਹੜੇ ਮਹੱਲੇ ਤੋਂ ਆਏ ਹੋ ਬਾਹਰ, ਥੋੜਾ ਦੱਸੋਗੇ?
प्रेम विहार बाबा नामदेव कॉलोनी, प्रेम विहार बाबा नामदेव कॉलोनी, दो मोहल्ले दिए बंदे हैं।
ਦੋ ਮਹੱਲੇ 'ਚ ਬਿਜਲੀ ਪ- ਪੰਜ ਦਿਨ ਤੋਂ ਨਹੀਂ ਆਈ?
पांच दिन क्या, छठवां दिन नहीं आई।
ਬਾਈ, ਥੋੜੀ ਤਾਂ ਆਉਂਦੀ ਹੋਣੀ ਯਾਰ।
नहीं आई। चल कर देख लो, अभी हालत देख लो, क्या हालत है।
बिल्कुल नहीं हैगी।
बिल्कुल नहीं।
नहीं, चार दिन हो गया।
चल के देख लो।
चार दिन से बंद है, न पानी है न लाइट है। हम लोग पानी मस्जिद से ला ला के पानी पी रहे पी रहे हैं।
बंदे बच गए नहीं, बंदे कहीं मर जाते हैं। हाँ, तार गिर के लटक गई थी।
ਗਰਮੀ ਆ, ਜੇ ਕੋਈ ਬੰਦਾ ਮਰ ਮੁਰ ਜਾਵੇ, ਕਿਸੇ ਦੇ ਦਿਮਾਗ ਦੀ ਨਸ ਨੂੰ ਫਟ ਜਾਵੇ।
ਪਾਣੀ ਪੀਣ ਤੋਂ ਵੀ ਤਰਸਦੇ ਪਏ ਆ। ਚਾਰ ਦਿਨ ਹੋ ਗਏ ਪਾਣੀ ਨਹੀਂ ਆਂਦਾ ਪਿਆ, ਬਿਜਲੀ ਨਹੀਂ ਆਂਦੀ ਪਈ। ਆਂਦੀ ਪੰਜ ਮਿੰਟ ਚੱਲ ਜਾਂਦੀ। ਬਿਜਲੀ ਦਫ਼ਤਰ ਵਾਲੇ ਫੋਨ ਨਹੀਂ ਚੱਕਦੇ, ਕੋਈ ਵੀ ਫੋਨ ਨਹੀਂ ਚੱਕਦਾ ਪਿਆ।
ਇਹ ਹਾਲਾਤ ਇਹ
ਪਿਛਲੇ ਮਹੀਨੇ ਵੀ ਇੱਦਾਂ ਸੀਗਾ, ਪਿਛਲੇ ਮਹੀਨੇ ਵੀ ਇਹੀ ਹਾਲ ਸੀਗਾ।
ਮਹੀਨੇ 'ਚ ਦਸ ਦਿਨ ਲਾਈਟ ਰਹਿੰਦੀ ਨਹੀਂ ਤੇ ਵੀਹ ਦਿਨ ਲਾਈਟ ਰਹਿੰਦੀ ਆ ਬਸ।
ਇਹ ਹਾਲਾਤ ਕਦੀ ਪਹਿਲਾਂ ਦੇਖੇ ਨੇ?
ਨਹੀਂ ਕਦੀ
ਭਾਈ, ਹਾਲਾਤ ਇਦਾਂ ਦੇ ਬਣਾਤੇ ਆ ਕਿ ਘਰੋਂ ਪੈਸੇ ਲੈ ਕੇ ਜਾਓ ਤਾਂ ਸਵੀਮਿੰਗ ਪੂਲ 'ਚ ਨਹਾ ਕੇ ਆ ਜਾਓ।
ਕੀ ਕਹਿ ਤੁਸੀਂ, ਕੀ ਕਹਿ?
ਪਹਿਲੀ ਵਾਰ ਹੋਇਆ, ਮਾਨ ਸਰਕਾਰ 'ਚ ਹੋਇਆ। ਮਾਨ ਸਰਕਾਰ ਨੇ ਚੰਗੇ ਦਿਨ ਦਿਖਾਏ ਆ ਸਾਨੂੰ, ਜਿਹੜੇ ਦਿਨ ਸਾਨੂੰ ਦੇਖਣੇ ਪੈ ਰਹੇ ਆ। ਠੀਕ ਹੈ ਜੀ।
ਵੋਟਾਂ ਤੁਸੀਂ ਪਾਈਆਂ ਯਾਰ।
ਵੋਟਾਂ ਅਸੀਂ ਪਾਈਆਂ ਨੇ ਜੀ, ਸਾਨੂੰ ਹੁਣ ਪਛਤਾਵਾ ਹੋ ਰਿਹਾ। ਅਸੀਂ ਚੰਗੇ ਦਿਨਾਂ ਨੂੰ ਪਾਈ, ਮਾੜੇ ਦਿਨਾਂ ਨੂੰ
ਚੰਗੇ ਦਿਨ ਤਾਂ ਤੁਹਾਡੇ ਹੈਗੇ ਹੀ ਆ, ਚੰਗੇ ਦਿਨ ਨਹੀਂ ਲੈ ਕੇ ਖੜੇ ਹੋ।
ਚੰਗੇ ਦਿਨ ਖੜੇ ਆ, ਇਹ ਦਿਨ ਦਿਖਾਇਆ, ਹੁਣ ਅਸੀਂ ਵੀ ਦਿਖਾਵਾਂਗੇ ਜਦੋਂ ਅਗਲੀ ਵਾਰ ਸਰਕਾਰ ਬਣੂਗੀ ਇਹਨਾਂ ਦੀ।
ਆਪਣੇ ਨਾ ਘੁੰਮ ਰਹੇ ਆ, ਦੋ ਦੋ ਦਿਨ ਤੋਂ ਨਹਾਏ ਨਹੀਂ ਹੋਏ।
ਇਹ ਜਿਹੜੀ ਮਹਿਲਾਵਾਂ ਵੀ ਬਾਹਰ ਆ ਗਈਆਂ, ਇਹ ਲੱਗਦਾ ਕਿ ਰਸਤਾ ਬੰਦ ਕਰਕੇ ਆਸ਼ਵਾਸਨ ਮਿਲ ਜਾਏਗਾ?
ਹਾਂਜੀ।
ਰਸਤਾ ਬੰਦ ਕਰਕੇ ਆਸ਼ਵਾਸਨ ਮਿਲ ਜਾਏਗਾ?
ਤੇ ਸਾਡੇ ਕੋਲ ਹੋਰ ਤਾਂ ਆਪਸ਼ਨ ਹੈ ਨਹੀਂ ਹੁਣ ਕੁਛ। ਅਸੀਂ ਕੀ ਕਰੀਏ? ਅਸੀਂ ਜਾ ਜਾ ਕੇ ਵੀ ਥੱਕ ਗਏ, ਸਭ ਨੂੰ ਕਹਿ ਕਹਿ ਕੇ ਥੱਕੇ, ਰੋਜ਼ ਕੰਪਲੇਟਾਂ ਉੱਨੀ ਬਾਰਾਂ ਤੇ ਜਾਂ ਬਿਜਲੀ ਵਾਲਿਆਂ ਨੂੰ ਕੋ ਕਿਸੇ ਨੂੰ ਕੋ ਕਿਸੇ ਨੂੰ ਅਸੀਂ ਕੰਪਲੇਟਾਂ ਲਿਖਦੇ ਆ ਵੀ ਭਾਈ ਸਾਡਾ ਕੋਈ ਹੱਲ ਕਰੋ। ਦੋ ਕੁ ਜਣੇ ਆ ਜਾਂਦੇ, ਦੇਖਦੇ ਵਾ ਤਾਰਾਂ ਨੂੰ ਦੇਖ ਕੇ, ਬਾਜੀ ਇਹ ਨਹੀਂ ਹੋਣਾ ਸੀ ਠੀਕ, ਚੱਲ ਜਾਂਦੇ ਬਸ।
ਫੋਕਲ ਪੁਆਇੰਟ ਦੀ ਲਾਈਟ ਹੈ ਸਾਰੀ?
ਹਾਂਜੀ, ਫੋਕਲ ਪੁਆਇੰਟ ਦੀ ਆ।
ਤੇ ਫੋਕਲ ਪੁਆਇੰਟ ਪੰਜ ਦਿਨ ਤੋਂ ਲਾਈਟ ਬੰਦ ਹੈ?
ਹਾਂਜੀ ਸਰ।
ਪੰਜ ਦਿਨ ਤੋਂ ਫੇਰ ਕੀ ਕਰ ਰਹੇ ਹੋ?
ਪੰਜ ਬਿਜਲੀ ਨਾ ਪਾਣੀ, ਕੁਛ ਲੈਣਾ ਨਾ ਦੇਣਾ।
ਆ ਬੋਤਲ ਕਿੱਥੋਂ ਲੈ ਕੇ ਆਏ?
ਕੁਛ ਨਹੀਂ ਹੈ, ਕੁਛ ਨਹੀਂ ਹੈ।
ਇਹ ਸਰਕਾਰ ਦਾਅਵੇ ਕਾਹਦੇ ਕਰਦੀ ਹੈ?
ਰੋਜ਼ ਕੰਪਲੇਂਟ ਕਰਦੇ ਦਾਵੇ। ਅਸੀਂ ਕਹੀ ਜਾਂਦੇ ਆ ਜੀ, ਹੁਣ ਆ ਜਾਂਦੇ ਆ, ਆ ਜਾਂਦੇ ਆ, ਤੁਸੀਂ ਚੱਲੋ, ਆ ਜਾਂਦੇ ਆ, ਕੋਈ ਨਹੀਂ ਆਂਦਾ।
ਤੁਸੀਂ ਚੱਲੋ ਆਏ ਹਾਂ। ਜੋ ਕੀ ਸਹੂਲਤ ਹੈ ਸਰਕਾਰ ਦੀ? ਸਾਡੀ ਸਹੂਲਤ ਕਰਨ ਤਾਂ ਤਾਂ ਹੀ ਆ।
ਤੁਹਾਡੀ ਸਹੂਲਤ ਕਰਦੇ ਤਾਂ ਹੈ, ਤੁਹਾਡੇ ਕੋਲ ਵੋਟਾਂ ਲੈਂਦੇ ਨੇ।
ਵੋਟਾਂ ਲੈਂਦੇ ਸਾਡੇ ਤੇ ਆਪਣਾ ਮਤਲਬ ਕੱਢਦੇ। ਜਦੋਂ ਸਾਡੇ ਤੇ ਵੋਟਾਂ ਲੈਂਦੇ, ਜਦੋਂ ਹੱਥ ਜੋੜ ਕੇ ਕਰਦੇ, ਬਾਅਦ ਚ ਕੁਰਸੀ ਮਿਲ ਜਾਂਦੀ ਤਾਂ ਸਾਨੂੰ ਕੋਈ ਪੁੱਛਦਾ ਨਹੀਂ ਹੈ, ਸੁਣਵਾਈ ਨਹੀਂ ਹੁੰਦੀ ਸਾਡੀ।
ਤੇ ਤੁਸੀਂ ਉਹ ਆਵਾਮ ਹੋ ਜਿਹੜੀ ਵੋਟਾਂ ਦੇ ਕੇ ਜਿਤਾਉਂਦੀਆਂ ਵੀ ਹੋ, ਬਾਅਦ ਚ ਫਿਰ ਰੋਡ ਦੇ ਉੱਤੇ ਪ੍ਰੋਟੈਸਟ ਵੀ ਕਰਦੀਆਂ ਹੋ।
ਕੀ ਕਰਨਾ ਫਿਰ ਹੀ? ਕੀ ਕਰਨਾ ਫਿਰ ਹੀ?
ਗਏ ਹੋ ਗਏ ਹੋ ਐਮਐਲਏ ਸਾਹਿਬ ਕੋਲ?
ਸਰ, ਸਾਰੇ ਕੋਲ ਗਏ ਆ, ਭੋਲੇ ਦੇ ਦਫ਼ਤਰ ਵੀ ਗਏ, ਕੋਈ ਸੁਣਵਾਈ ਨਹੀਂ। ਬਿਜਲੀ ਵਾਲੇ ਆਂਦੇ ਆ ਸਰ, ਦੇਖ ਕੇ ਚਲੇ ਜਾਂਦੇ ਆ, ਕੋਈ ਬਿਜਲੀ ਨਹੀਂ ਠੀਕ ਹੋ ਰਹੀ, ਕੋਈ ਕੁਛ ਨਹੀਂ ਹੈ। ਬੱਚੇ ਤੜਫ ਰਹੇ, ਪਾਣੀ ਹੈ ਨਹੀਂ, ਲਾਈਟਾਂ ਹੈ ਨਹੀਂ।
ਸਾਡੇ ਲਾਈਟ ਨਾ ਪਾਣੀ ਪੁੱਤ।
ਇਹ ਰਸਤਾ ਫਿਰ ਕਦੋਂ ਖੋਲੋਗੇ?
ਇਹ ਸਰ ਸਾਡੇ ਪਹਿਲਾਂ
ਵੀ ਲਾਈਟ ਪਾਣੀ ਆਪੇ ਜੋ ਕਰਾਉਣਾ ਕੋ ਵੀ ਲਾਈਟ ਪਾਣੀ।
ਸਰ, ਲਾਈਟਾਂ ਦਾ ਹੱਲ ਕਰ ਦੇਣ, ਅਸੀਂ ਖੋਲ ਦਾਂਗੇ।
ਤਿੰਨ ਵਾਰੀ।
ਕਿੱਦਾਂ?
ਤਿੰਨ ਵਾਰੀ ਭੋਲੇ ਦਫ਼ਤਰ ਚ ਗਏ ਸਵੇਰ ਦੇ ਅਸੀਂ। ਹਾਂ, ਉਹ ਫੋਨ ਕਰੀ ਜਾਂਦੇ ਆ, ਤੁਸੀਂ ਚੱਲੋ ਤੁਹਾਡਾ ਕੰਮ ਹੋ ਜਾਊਗਾ, ਤੁਸੀਂ ਚੱਲੋ ਤੁਹਾਡਾ ਕੰਮ ਹੋ ਜਾਊਗਾ। ਇੱਥੇ ਆ ਜਾਂਦੇ ਬਿਜਲੀ ਵਾਲੇ, ਫੇਰ ਘਰ ਨੂੰ ਚੱਲ ਜਾਂਦੇ ਆ।
ਬਿਜਲੀ ਵਾਲੇ ਆਂਦੇ ਚਲੇ ਜਾਂਦੇ ਨੇ?
ਚੱਲ ਜਾਂਦੇ ਆ। ਉਹ ਹੁਣ ਕਹਿ ਗਏ ਆ ਕਿ ਸੜ ਗਏ ਆ, ਕੋਈ ਕੰਮ ਨਹੀਂ ਕਰਦੇ।
ਨਹੀਂ, ਹੁਣ ਕੀ ਕਿਹਾ ਤੁਹਾਨੂੰ ਉਹਨਾਂ ਨੇ?
ਉਹ ਕਹਿੰਦੇ ਕਿ ਸੜ ਗਿਆ।
ਟਰਾਂਸਫਾਰਮਰ ਸੜ ਗਿਆ?
ਟਰਾਂਸਫਾਰਮਰ ਸੜ ਗਿਆ।
ਬਦਲਿਆ ਕਿਉਂ ਨਹੀਂ ਗਿਆ?
ਨਹੀਂ ਨਹੀਂ ਸਰ, ਅੱਗ ਲੱਗੀ ਪਰਲੀ ਸਾਈਡ ਤੇ, ਇਹਦਾ ਟਰਾਂਸਫਾਰਮ ਨੂੰ ਅੱਗ ਨਹੀਂ ਲੱਗੀ। ਕੱਲ ਅੱਗ ਲੱਗੀ ਬਹੁਤ ਜ਼ਿਆਦਾ।
ਸਾਰੇ ਸੜ ਗਿਆ?
ਨਹੀਂ, ਟਰਾਂਸਫਾਰਮ ਨੂੰ ਨਹੀਂ ਲੱਗੀ, ਪਰਲੀ ਕਲੋਨੀ 'ਚ ਲੱਗੀ ਅੱਗ, ਤਾਰ ਨੂੰ ਅੱਗ ਲੱਗ ਗਈ ਸੀ।
ਇਹ ਐਕਸੀਅਨ ਫੋਕਲ ਪੁਆਇੰਟ ਦੇ ਨਾਲ ਗੱਲਬਾਤ ਕਰਦੇ ਆ। ਐਕਸੀਅਨ ਫੋਕਲ ਫੋਕਲ ਪੁਆਇੰਟ ਦਾ ਨੰਬਰ ਵਿਅਸਤ ਜਾ ਰਿਹਾ। ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ। ਸਰਕਾਰੀ ਨੰਬਰ ਐਕਸੀਅਨ ਦਾ ਛਿਆਨਵੇਂ ਛਿਆਲੀ ਇੱਕ ਇੱਕ ਪੰਜ ਤਿੰਨ ਤਿੰਨ ਇਹ ਨੰਬਰ ਹੈ ਕਿ ਇੱਥੇ ਮੂਰਤੇਬਾਜ਼ੀ ਜਿਹੜੀ ਹੈ ਸ਼ੁਰੂ ਹੋ ਗਈ ਹੋਈ ਹੈ, ਉਹ ਤਸਵੀਰ ਦਿਖਾਈ ਜਾ ਰਹੀ ਹੈ।
ਬਿਜਲੀ ਬੋਰਡ।
कोशिश करो, आपके द्वारा डायल किया गया नंबर अभी व्यस्त।
ਇਹ ਰਸਤਾ ਇਹਨਾਂ ਨੇ ਖੋਲਣਾ ਨਹੀਂਗਾ, ਇਹਨਾਂ ਨੇ ਸਾਫ਼ ਗੱਲ ਕਹਿਤੀ ਹੈ ਕਿ ਰਸਤਾ ਖੋਲਣਾ ਨਹੀਂਗਾ ਜਦੋਂ ਤੱਕ ਹੱਲ ਨਹੀਂ ਹੋਊਗਾ।
जब हल नहीं होगा रास्ता नहीं खुलेगा। हम लोग का हल हो जाए फिर रास्ता खुलेगा।
ਗੱਲਬਾਤ ਗੱਲਬਾਤ ਕੀਤੀ ਕੋਈ ਵਿਚਲਾ ਰਸਤਾ ਲੱਭ ਲਓ।
ਬਾਈ ਜੀ, ਜਦ ਤੱਕ ਸਾਡੀ ਲਾਈਟ ਨਹੀਂ ਆਈ, ਜਦ ਤੱਕ ਟਰਾਂਸਫਾਰਮ ਫਿੱਟ ਨਹੀਂ ਹੋਏਗਾ, ਅਸੀਂ ਰਸਤਾ ਨਹੀਂ ਖੋਲਣਾ।
ਐਕਸੀਅਨ ਸਾਹਿਬ।
ਹਾਂਜੀ ਵਿਸ਼ਾਲ।
ਵਿਸ਼ਾਲ ਕਪੂਰ ਗੱਲ ਕਰਦਾ Ludhiana Live ਤੋਂ ਪੱਤਰਕਾਰ। ਐਕਸੀਅਨ ਸਾਹਿਬ, ਇਹ ਮੈਂ ਖੜਾ ਵਾਂ ਟਿੱਬਾ ਰੋਡ ਤੇ ਇੱਥੇ ਦੀ ਪੰਜ ਦਿਨਾਂ ਤੋਂ ਕਹਿੰਦੇ ਲਾਈਟ ਨਹੀਂ ਆਈ। ਕਿਹੜਾ ਮੱਲਾ?
ਬਾਬਾ ਨਾਮਦੇਵ।
ਬਾਬਾ ਨਾਮਦੇਵ ਕਲੋਨੀ। ਸਰ, ਕੀ ਦਿੱਕਤ ਹੈ ਕਿ ਪ੍ਰੇਮ ਬਿਹਾਰ?
ਬਾਬਾ ਨਾਮਦੇਵ ਕਲੋਨੀ ਦੇ ਵਿੱਚ ਅੱਜ ਹੀ ਪ੍ਰੋਬਲਮ ਆਈ ਆ ਕੋਈ ਟਰਾਂਸਫਾਰਮਰ ਡੈਮੇਜ ਹੋਇਆ ਵਾ ਉਹ।
ਤੇ ਪ੍ਰੇਮ ਬਿਹਾਰ ਕਹਿੰਦੇ ਪੰਜ ਦਿਨ ਤੋਂ ਲਾਈਟ ਨਹੀਂ ਆਈ। ਸਰ, ਇੱਧਰ ਕੋਈ ਹੈਗਾ ਇਸ਼ੂ ਪੰਜ ਦਿਨ ਤੋਂ ਲਾਈਟ ਨਾ ਆਈ ਹੋਵੇ?
ਨਹੀਂ ਨਹੀਂ, ਪੰਜ ਦਿਨ ਵਾਲਾ ਤਾਂ ਨਹੀਂ ਹੈਗਾ ਕੋਈ, ਅੱਜ
ਸਮਾਨ ਵੀ ਸਾਡੇ ਤੋਂ ਮੰਗਾ ਰਹੇ ਆ।
ਜੀ।
ਕਰਵਾ ਦਿੰਨੇ ਆ।
ਸਮਾਨ ਵੀ।
ਤੇ ਕਿੰਨੀ ਦੇਰ ਤੱਕ ਸਰ ਸੋਲਵ ਕਰ ਦਿੱਤਾ ਜਾਊਗਾ ਕਿ ਰੋਡ ਇਹਨਾਂ ਨੇ ਪੂਰੀ ਬਲੋਕ ਕਰ ਦਿੱਤੀ ਗਈ ਹੈ?
ਦੋ ਘੰਟੇ ਦੇ ਅੰਦਰ ਅੰਦਰ ਹੋ ਜਾਏਗਾ।
ਦੋ ਘੰਟੇ ਲੱਗਣਗੇ ਹਜੇ?
ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਐਕਸ਼ਨ ਸਾਹਿਬ।
ਜਾਮ ਰਹੇਗਾ ਫਿਰ।
ਵਿਸ਼ਾਲ ਭਾਜੀ, ਇਹ ਕਹਿੰਦੇ ਤਾਰਾ ਵੀ ਤੁਸੀਂ ਲਿਆਓ, ਤਾਰਾ ਵੀ ਕਹਿੰਦੇ ਤੁਸੀਂ ਲਿਆਓ। ਕੱਲ ਅਸੀਂ ਇੰਨਾ ਵੱਡਾ ਰੋਲ ਖੁਦ ਚੱਕ ਕੇ ਤਾਰਾ ਦਾ ਇੱਥੋਂ ਲੈ ਕੇ ਆਏ ਆ, ਕੱਟ ਕੇ ਫਿਰ ਵਾਪਸ ਦੇ ਕੇ ਆਏ। ਸਾਡਾ ਸਾਰਾ ਖਰਚਾ ਸਾਡੇ ਤੇ ਪਾ ਰਹੇ ਇਹ।
ਅੱਛਾ।
ਹਾਂ, ਇਹ ਕਹਿੰਦੇ ਸਾਨੂੰ ਕੋਲਡ ਡਰਿੰਕ ਵੀ ਪਿਲਾਓ ਤੇ ਸਾਨੂੰ ਖਰਚਾ ਵੀ ਦਿਓ। ਹਾਂ।
ਇਹ ਸਾਰਾ ਕੁਝ ਤੁਹਾਡੇ ਕੋਲ ਬਿਜਲੀ ਮਹਿਕਮੇ?
ਬਿਲਕੁਲ ਬਿਲਕੁਲ।
ਵੀ ਇਹ ਬਿਜਲੀ ਮਹਿਕਮੇ ਦਾ ਕੰਮ ਹੈ, ਸਰਕਾਰੀ ਜੋਬ ਹੈ, ਸਰਕਾਰੀ ਕੰਮ ਹੈ।
ਇਹ ਕਹਿੰਦੇ ਕਿ ਉੱਪਰ ਉਹ ਕੀ ਕੀ ਲੱਗਣਾ ਸੀਗਾ ਉਹ?
ਉਹ ਜਿਹੜਾ ਲਾਣਾ ਸੀ, ਰਾਈਡਰ ਜਿਹਾ ਲਾਣਾ ਸੀ ਉੱਤੇ।
ਹੈ ਥਿੰਬਲ। ਥਿੰਬਲ ਵੀ ਕਹਿੰਦੇ ਤੁਸੀਂ ਲੈ ਕੇ ਆਓ ਆਪਣੇ ਪੈਸੇ ਦੀਆਂ। ਕਹਿੰਦੇ ਗੈਸਪੁਰੇ ਫਾਟਕ ਤੋਂ ਮਿਲਣਗੀਆਂ, ਨਾਲੇ ਕਹਿੰਦੇ ਗੈਸਪੁਰੇ ਫਾਟਕ ਜਾਓ ਤੇ ਉੱਥੋਂ ਥਿੰਬਲਾ ਲੈ ਕੇ ਆਓ।
ਇਹ ਆਪ ਕੀ ਲੈ ਕੇ ਆਏ ਨੇ ਫਿਰ?
ਇਹ ਕੁਝ ਨਹੀਂ ਲਿਆਏ, ਬਸ ਆਂਦੇ ਆ, ਦੇਖਦੇ ਆ, ਚਲੇ ਜਾਂਦੇ।
ਸਾਰਾ ਕੁਝ ਅਸੀਂ ਲਿਆ ਕੇ ਦਿੱਤਾ।
ਆਰੀਆਂ ਤੱਕ ਅਸੀਂ ਲਿਆ ਕੇ ਦੇ ਰਹੇ ਇਹਨਾਂ ਨੂੰ, ਸਭ ਕੁਝ ਸਾਡਾ।
ਬਿਜਲੀ ਮਹਿਕਮਾ ਖਾਲੀ ਹੋ ਚੁੱਕਾ ਹੈ।
ਬਿਲਕੁਲ, ਪੌੜੀ ਤੱਕ ਨਹੀਂ ਹੈਗੀ ਇਹਨਾਂ ਕੋਲ।
ਪਲੱਸ ਪੌੜੀਆਂ ਤੱਕ।
ਕਿਹਦੇ ਤੇ ਆਸ ਲਾ ਕੇ ਬੈਠੇ? ਕਿਹੜੇ ਬਿਜਲੀ ਮਹਿਕਮੇ ਦੇ ਆਸ ਲਾ ਕੇ ਬੈਠੇ ਹੋ?
ਅਸੀਂ ਤਾਂ ਸਰਕਾਰ ਦੀ ਆਸ ਲਾ ਕੇ ਬੈਠੇ ਸੀ, ਉਹ ਵੀ ਨਿਕੰਮੀ ਨਿਕਲ ਗਈ।
ਉੱਤੋਂ ਧਮਕੀ ਦਿੰਦੇ ਆ ਜੀ, ਚਾਹੇ ਧਰਨਾ ਲਾ ਲਓ, ਚਾਹੇ ਜੋ ਮਰਜ਼ੀ ਕਰ ਲਓ, ਤੁਹਾਡੀ ਲਾਈਟ ਨਹੀਂ ਆਊਗੀ, ਜ਼ਿਆਦਾ ਆਣੀ ਹੋਊਗੀ ਉਦੋਂ ਹੀ ਆਊਗੀ। ਚਾਹੇ ਪੰਜ, ਚਾਹੇ ਐਮਐਲਏ ਸਾਹਿਬ ਲਾ ਲਓ, ਚਾਹੇ ਉਹਨਾਂ ਦੇ ਪੀਏ ਸਾਹਿਬ ਲਾ ਲਓ, ਜਿਨ੍ਹਾਂ ਨੂੰ ਫੋਨ ਕਰ ਲਓ, ਕੋਈ ਸੈਟੀਸਫੈਕਟਰੀ ਜਵਾਬ ਨਹੀਂ ਦਿੰਦੇ ਹੈਗੇ।
ਕਰੋ ਫੋਨ ਕਰੋ।
ਕਰੋ ਭਾਈ ਨੂੰ ਫੋਨ ਕਰੋ, ਮੇਰੇ ਕੋਲ ਫੋਨ ਕਰੋ ਭਾਈ, ਤੁਹਾਡੇ ਕੋਲ ਹੋਣਾ।
ਨੰਬਰ ਕਿਹਦਾ ਉਹਦਾ?
ਫੋਨ ਕਰੋ ਤੁਸੀਂ ਕਿ ਜਿਨ੍ਹਾਂ ਨੇ ਤੁਹਾਨੂੰ ਕਿਹਾ ਵਾ ਉਹ ਗੱਲ। ਲੇਕਿਨ ਸਾਫ ਜਿਹੜੀ ਹੈ ਇਹਨਾਂ ਨੂੰ ਧਮਕੀ ਜਿਹੜੀ ਹੈ ਕਹਿ ਰਹੇ ਕਿ ਮਿਲਦੀ ਹੈ ਸਾਨੂੰ ਕਿ ਲਾਈਟ ਜਿੱਥੋਂ ਮਰਜ਼ੀ ਸਹੀ ਕਰਾ ਲਓ, ਅਸੀਂ ਨਹੀਂ ਕਰਾਣੀ ਹੈਗੀ। ਤੁਹਾਡੀ ਗੱਲ ਹੋਈ ਸੀਗੀ?
ਇਹਨਾਂ ਦੀ ਗੱਲ ਹੋਈ ਆ ਉਸ ਟਾਈਮ।
ਇਹਦੀ ਗੱਲ?
ਇਹਨਾਂ ਦੀ ਗੱਲ ਹੋਈ ਸੀ, ਕਹਿੰਦੇ ਧਰਨਾ ਲਾਓ, ਜੋ ਮਰਜ਼ੀ ਕਰੋ। ਭਾਈ ਦੀ ਹੋਈ ਸੀ, ਫੋਨ ਤੇ ਗੱਲ ਕਰਦੇ ਪਏ ਸੀਗੇ।
ਸਰਪੰਚ ਭਾਜੀ ਦੀ?
ਹਾਂ, ਨਹੀਂ।
ਆ ਲਿਖੋ ਨੰਬਰ, ਲਿਖੋ ਨੰਬਰ ਲਿਖੋ। ਲੇਕਿਨ ਇਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ, ਜਿਹੜੀ ਤਸਵੀਰ ਆ ਰੋਡ ਜਿਹੜੀ ਜਾਮ ਕੀਤੀ ਹੋਈ ਆ।
ਫੋਨ ਤੇ ਗੱਲ
ਇਹ ਦਲਜੀਤ ਸਿੰਘ ਗਰੇਵਾਲ ਭੋਲੇ ਨੂੰ ਫੋਨ ਮਿਲਾਇਆ। ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਐਮਐਲਏ ਹਲਕਾ ਪੂਰਬੀ, ਕੀ ਕਹਿੰਦੇ ਇਸ ਤੇ, ਕੀ ਆਸ਼ਵਾਸਨ ਦਿੰਦੇ ਨੇ? ਜਿੱਦਾਂ ਐਕਸੀਅਨ ਫੋਕਲ ਪੁਆਇੰਟ ਨੇ ਕਿਹਾ ਕਿ ਦੋ ਘੰਟੇ ਬਾਅਦ ਲਾਈਟ ਆ ਜਾਊਗੀ। ਐਮਐਲਏ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੀਪ ਵੀਰੇ, ਐਮਐਲਏ ਸਾਹਿਬ ਨਾਲ ਗੱਲ ਕਰਾਉਂਗੇ ਕਿ ਫੋ- ਅ, ਲਾਈਟ ਬੰਦ ਹੈ ਪ੍ਰੇਮ ਬਿਹਾਰ ਦੀ, ਉਹਨਾਂ ਨੇ ਰੋਡ ਜਾਮ ਕਰ ਦਿੱਤੀ ਮਹੱਲੇ ਵਾਸੀਆਂ ਨੇ ਕਿ ਗੋਪਾਲ ਨਗਰ ਚੌਂਕ ਪੂਰਾ ਜਾਮ ਕਰ ਦਿੱਤਾ ਗਿਆ ਵਾ, ਪੂਰਾ ਧਰਨਾ ਲਗਾ ਦਿੱਤਾ ਗਿਆ ਉਹਨਾਂ ਵੱਲੋਂ।
ਇਹ ਪੂਰਾ ਦਾ ਪੂਰਾ ਗੋਪਾਲ ਨਗਰ ਚੌਂਕ ਜਿਹੜਾ ਜਾਮ ਕੀਤਾ ਹੋਇਆ, ਐਕਸੀਅਨ ਫੋਟੋ ਫੋਕਲ ਪੁਆਇੰਟ ਨਾਲ ਗੱਲ ਕੀਤੀ, ਦੋ ਘੰਟੇ ਸੋਲੂਸ਼ਨ ਕਰ ਦਿੱਤਾ ਜਾਊਗਾ। ਲੇਕਿਨ ਐਮਐਲਏ ਸਾਹਿਬ ਨਾਲ ਗੱਲ ਕਰਦੇ ਹਾਂ।
ਹਾਂਜੀ ਹਾਂਜੀ।
ਐਮਐਲਏ ਸਾਹਿਬ, ਸਤਿ ਸ਼੍ਰੀ ਅਕਾਲ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ।
ਐਮਐਲਏ ਸਾਹਿਬ, ਵਿਸ਼ਾਲ ਗੱਲ ਕਰ ਰਹੇ ਹਾਂ। ਧਰਨਾ ਲਗਾਇਆ ਗੋਪਾਲ ਨਗਰ ਚੌਂਕ ਪ੍ਰੇਮ ਵਿਹਾਰ ਕਲੋਨੀ ਵਾਲਿਆਂ ਨੇ ਕਿ ਲਾਈਟ ਜਿਹੜੀ ਹੈ ਕਹਿ ਰਹੇ ਪੰਜ ਦਿਨ ਤੋਂ ਨਹੀਂ ਆ ਰਹੀ ਹੈ।
ਇਹ ਪ੍ਰੋਬਲਮ ਬਾਰ-ਬਾਰ ਆ ਰਹੀ ਸੀ ਕੇਬਲ ਦੀ। ਕੇਬਲ ਰਾਤ ਨਵੀਂ ਪਾਤੀ ਬਿਲਕੁਲ ਸਾਰੀ ਦੀ ਸਾਰੀ।
ਜੀ ਜੀ।
ਮਤਲਬ ਕਿ ਹੈਵੀ ਵਾਲੀ ਕੇਬਲ ਪਾਤੀ ਆ ਤੇ ਉਸ ਤੋਂ ਬਾਅਦ ਉਹਦੇ ਚ ਆਪਣੇ ਟਰਾਂਸਫਾਰਮਰ ਚ ਨੁਕਸ ਪੈ ਗਿਆ। ਹੁਣ ਟਰਾਂਸਫਾਰਮਰ ਨਵਾਂ ਲੈ ਕੇ ਆ ਰਹੇ ਨੇ।
ਜੀ, ਮਤਲਬ ਸੋਲੂਸ਼ਨ ਕਰ ਦਿੱਤਾ ਜਾਊਗਾ।
ਜੀ।
Thank you MLA ਸਾਹਿਬ, ਬਹੁਤ ਬਹੁਤ ਸ਼ੁਕਰੀਆ। ਇਹ ਸਾਡੇ ਹਲਕਾ ਪੂਰਬੀ ਦੇ ਹੋਣਹਾਰ ਐਮਐਲਏ ਨੇ ਕਿ ਇਹਨਾਂ ਨੇ ਮੁਸੀਬਤ ਵੇਲੇ ਲੋਕਾਂ ਨਾਲ ਖੜੇ ਹੋਣ ਵਾਲੇ ਨੇ ਤੇ ਮੁਸੀਬਤ ਜਦੋਂ ਆਉਂਦੀ ਹੈ ਲੋਕਾਂ ਨਾਲ ਖੜੇ ਵੀ ਹੁੰਦੇ। ਲੇਕਿਨ ਐਮਐਲਏ ਸਾਹਿਬ ਨੇ ਕਹਿਤਾ ਕਿ ਟਰਾਂਸਫਾਰਮਰ ਨਗਰ ਲ- ਨਵਾਂ ਲੱਗ ਜਾਏਗਾ, ਹੱਲ ਕਰ ਦਿੱਤਾ ਜਾਊਗਾ, ਤਾਰ ਮੋਟੀ ਪਵਾ ਦਿੱਤੀ ਗਈ ਹੈ।
ਨਵੀਂ ਪਾਤੀ ਆਪਾਂ।
ਤਾਰ ਨਵੀਂ ਪਵਾ ਦਿੱਤੀ ਗਈ ਹੈ।
मोटर और ट्रांसफार्मर खराब है, transformer जवाब दे गया।
thank you MLA ਸਾਹਿਬ।
ਪਰਸੋਂ ਪਰਸੋਂ ਨਵੀਂ ਪਾਈ ਸੀ।
ਜੀ ਜੀ।
ਸੜ ਗਈ, ਦੁਬਾਰਾ ਹੁਣ ਹੈਵੀ ਨਵੀਂ ਪਾਈ ਤੇ ਹੁਣ ਪਤਾ ਲੱਗਿਆ ਵੀ ਟਰਾਂਸਫਾਰਮਰ ਚ ਨੁਕਸ ਹੈ, ਟਰਾਂਸਫਾਰਮਰ ਨਵਾਂ ਲੈ ਕੇ ਆ ਰਹੇ ਆ।
ਟਰਾਂਸਫਾਰਮਰ ਬਦਲਿਆ ਜਾਊਗਾ ਸਰ।
ਹਾਂ, ਨਵਾਂ ਲੈ ਕੇ ਆ ਰਹੇ ਆ ਰਹੇ ਆ ਬਸ।
ਠੀਕ ਸਰ, ਠੀਕ ਸਰ, ਠੀਕ ਸਰ, ਠੀਕ ਸਰ। ਇਹ ਸਾਡੇ ਨਾਲ ਹਲਕਾ ਪੂਰਬੀ ਦੇ ਐਮਐਲਏ ਸਾਹਿਬ ਸੀਗੇ ਜਿਨ੍ਹਾਂ ਨੇ ਕਿਹਾ ਕਿ ਟਰਾਂਸਫਾਰਮਰ ਲੈ ਕੇ ਆ ਰਹੇ, ਮੇਰੀ ਨੌਲੇਜ ਹੈ ਮਾਮਲਾ, ਟਰਾਂਸਫਾਰਮਰ ਹੀ ਬਦਲਿਆ ਜਾ ਰਿਹਾ ਜੀ ਤੁਹਾਡਾ, ਐਮਐਲਏ ਸਾਹਿਬ ਨੇ ਕਹਿਤਾ।
कितने बजे बदली जाएगी पता तो
ਤਾਂ ਲੱਗੇਗਾ ਨਾ ਸਰ, ਦੋ ਘੰਟੇ ਬਾਅਦ।
छह दिन तक ना पूरी रात।
ਛੇ ਦਿਨ ਤੋਂ ਤਾਂ ਲਾਈਟ ਗਈ ਨਹੀਂ ਗਈ, ਉਹ ਕਹਿ ਰਹੇ ਨੇ।
चार दिन हुआ, चार दिन हुआ, चार दिन हो गया।
ਮੇਰੀ ਗੱਲ ਪੂਰੀ ਸੁਣੋ ਇੱਕ ਇੱਕ ਮਿੰਟ।
ਕਿੰਨੇ ਦਿਨ ਤੱਕ ਕਿੰਨਾ ਹੋਇਆ?
ਅਗਰ ਛੇ ਦਿਨ ਤੋਂ ਲਾਈਟ ਗਈ ਹੋਵੇ ਨਾ ਸਰ, ਛੋਟੀ ਜੀ ਗੱਲ ਕਹਿਣ ਲੱਗਾ ਤੁਹਾਨੂੰ ਮੈਂ, ਛੇ ਦਿਨ ਤੋਂ ਅਗਰ ਲਾਈਟ ਗਈ ਹੋਵੇ ਨਾ, ਤੁਸੀਂ ਛੇ ਦਿਨ ਦੇ ਵਿੱਚ ਇੱਕ ਦਿਨ ਬਰਦਾਸ਼ਤ ਨਹੀਂ ਹੋ ਗਿਆ ਗਰਮੀ।
ਭਾਈ, ਲਾਈਟ ਜਾਂਦੀ ਛੇ ਦਿਨ ਲਈ ਬਿਲਕੁਲ, ਲਾਈਟ ਛੇ ਦਿਨ ਲਈ ਬਿਲਕੁਲ ਬੰਦ ਨਹੀਂ ਹੁੰਦੀ। ਇੱਕ ਘੰਟਾ ਆਏਗੀ, ਅੱਠ ਅੱਠ ਘੰਟੇ, ਛੇ ਛੇ ਘੰਟੇ ਨਹੀਂ, ਉਹਦਾ ਫਾਇਦਾ ਕੀ ਹੈਗਾ ਭਾਈ?
ਉਹ ਕਹਿ ਰਹੇ
ਜੇ ਬਿਜਲੀ ਆਂਦੀ ਹੈ, ਕਿਸ਼ਤਾਂ ਜਿਹੜੇ ਬਿਜਲੀ ਦਾ ਬਿੱਲ ਆਪਾਂ ਕਿਸ਼ਤਾਂ ਤਾਂ ਨਹੀਂ ਭਰਦੇ, ਭਰਦੇ ਤਾਂ ਕੈਸ਼ ਹੀ ਹੈ ਪੂਰਾ।
ਐਕਸੀਅਨ ਕਹਿ ਰਿਹਾ ਕਿ ਦੋ ਘੰਟੇ ਬਾਅਦ ਬਿਜਲੀ ਸਰਪ੍ਰਸਤ ਹੋ ਜਾਏਗੀ, ਐਮਐਲਏ ਕਹਿ ਰਹੇ ਨੇ ਕਿ ਟਰਾਂਸਫਾਰਮਰ ਨਵਾਂ ਆ ਜਾਏਗਾ ਤੇ ਲੱਗ ਜਾਏਗਾ।
ਪਰ ਇਹ ਕੋਈ ਗਾਰੰਟੀ ਹੈ ਕਿ ਕਦੋਂ ਤੱਕ ਲੱਗ ਜਾਏਗਾ, ਕੁਛ ਹੈ ਇਹਦਾ?
ਮੈਂ ਗੱਲ ਕੀਤੀ, ਮੈਂ ਤਾਂ ਆਪਣਾ ਪੱਖ ਰੱਖ ਲਿਆ ਜੀ ਐਮਐਲਏ ਸਾਹਿਬ ਨੇ।
ਉਹ ਆਂਦੇ ਆ, ਉਹ ਆ ਕੇ ਰੱਸਾ ਰੱਖ ਕੇ ਚਲੇ ਜਾਂਦੇ ਆ, ਫਿਰ ਦੋ ਘੰਟੇ ਚਾਰ ਘੰਟੇ ਗੈਪ ਹੋ ਜਾਂਦੇ ਆ।
ਆਪਣਾ ਟਾਈਮ ਨਿਕਾਲੀ ਜਾਂਦੇ ਫਿਰ।
ਜਦੋਂ ਉਹਨਾਂ ਡਿਊਟੀ ਜਦੋਂ ਉਹਨਾਂ ਡਿਊਟੀ ਦਾ ਟਾਈਮ ਖਤਮ ਹੋ ਜਾਂਦਾ, ਉਹ ਚਲੇ ਜਾਂਦੇ ਆ।
ਪਾਣੀ ਜਾਂਦਾ ਸਤਿਕਾਰ ਨਗਰ ਚ, ਨਾ ਉੱਥੇ ਪਾਣੀ ਹੈ ਨਾ ਲਾਈਟ ਹੈ। ਲਾਏਗੀ ਪੰਦਰਾਂ ਮਿੰਟ ਬਾਅਦ ਲਾਈਟ, ਮਿੰਟ ਮਿੰਟ ਬਾਅਦ ਐ ਬੰਦ। ਹਾਂਜੀ।
ਕੱਲ੍ਹ ਸਾਡਾ ਘਰਾਂ ਦਾ ਇੰਨਾ ਨੁਕਸਾਨ ਹੋਇਆ, ਲਾਈਟ ਆਊਗੀ ਤਾਂ ਪਤਾ ਲੱਗੂਗਾ ਸਾਡੇ ਘਰਾਂ 'ਚ ਕਿੰਨਾ ਨੁਕਸਾਨ ਹੈ, ਕਿੰਨੇ ਮੀਟਰ ਸੜੇ ਨੇ, ਕਿੰਨੇ ਪੰਖੇ ਸੜੇ, ਕਿੰਨਾ ਦੇ ਮੋਟਰ ਸੜੇ ਨੇ, ਕਿੰਨਾ ਦੇ ਫ੍ਰਿਜ ਸੜੇ, ਸਾਰਾ ਬਾਅਦ ਚ ਲੱਗੂਗਾ।
ਬਿਲਕੁਲ, ਇਹ ਗੋਪਾਲ ਨਗਰ ਚੌਂਕ ਦੇ ਵਿੱਚ ਮੌਜੂਦ ਹਾਂ ਜਿੱਥੇ ਐਕਸੀਅਨ ਨਾਲ ਵੀ ਗੱਲ ਕਰ ਲਈ ਹੈ। ਐਕਸੀਅਨ ਕਹਿ ਰਿਹਾ ਦੋ ਘੰਟੇ ਬਾਅਦ ਲਾਈਟ ਆ ਜਾਏਗੀ ਤੇ ਐਮਐਲਏ ਨੇ ਇੱਕ ਗੱਲ ਕਹੀ ਹੈ ਕਿ ਤਾਰਾਂ ਬਦਲਾ ਦਿੱਤੀਆਂ ਗਈਆਂ, ਨਵਾਂ ਟਰਾਂਸਫਾਰਮਰ ਜਿਹੜਾ ਉੱਥੇ ਲੱਗ ਜਾਏਗਾ। ਹੁਣ ਦੇਖਦੇ ਹਾਂ ਟਰਾਂਸਫਾਰਮਰ ਕਿੰਨੀ ਦੇਰ ਬਾਅਦ ਲੱਗਦਾ ਹੈ। ਥਾਣਾ ਟਿੱਬਾ ਦੇ ਐਸਐਚਓ ਵੀ ਸਾਡੇ ਨਾਲ ਮੌਜੂਦ ਹੈਗੇ, ਗੱਲਬਾਤ ਵੀ ਕਰਦੇ ਥਾਣਾ ਟਿੱਬੋ ਦੇ ਐਸਐਚਓ ਦੇ ਨਾਲ। ਦੇਖਿਓ ਇੱਕ ਮਿੰਟ।
ਤੁਸੀਂ ਘਰ ਚੈੱਕ ਕਰ ਲਓ ਤੇ ਮੈਂ ਕਹਿੰਦਾ ਟੈਂਕੀ 'ਚ ਪਾਣੀ ਨਹੀਂ ਹੋਣਾ ਇੱਕ ਬੂੰਦ ਵੀ।
ਸਰ।
जब लाइट नहीं तो पानी।
चाहिए बस, और क्या चाहिए?
ਸਾਡੀ ਗੱਲ ਹੋਈ ਹੈ, ਐਮਐਲਏ ਸਾਹਿਬ ਨਾਲ ਵੀ ਗੱਲ ਹੋਈ ਹੈ, ਐਕਸ਼ਨ ਨਾਲ ਵੀ ਗੱਲ ਹੋਈ ਹੈ। ਐਕਸ਼ਨ ਕਹਿੰਦਾ ਦੋ ਘੰਟੇ, ਐਮਐਲਏ ਸਾਹਿਬ ਕਹਿੰਦੇ ਟਰਾਂਸਫਾਰਮਰ ਨਵਾਂ ਆ ਰਿਹਾ ਵਾ ਤੇ ਵੇਟ ਕਰਨ ਨੂੰ ਉਹਨਾਂ ਨੂੰ ਕਿਹਾ ਵਾ, ਐਮਐਲਏ ਦਾ ਕਹਿਣਾ ਵਾ ਭੋਲਾ ਜੀ ਦਾ, ਤੇ ਐਕਸ਼ਨ ਦਾ ਕਹਿਣਾ ਦੋ ਘੰਟੇ ਬਾਅਦ ਬਿਜਲੀ ਸਰਪਲਸ ਹੋ ਜਾਊਗੀ। ਇਹ ਧਰਨਾ ਫਿਰ ਤੁਹਾਡੇ ਮੁਤਾਬਿਕ ਕਿਸ ਤਰ੍ਹਾਂ ਲਗਾਇਆ ਕਿ ਆਸ਼ਵਾਸਨ ਦੇ ਦਿੱਤਾ ਔਨ ਰਿਕਾਰਡ ਐਮਐਲਏ ਸਾਹਿਬ ਨੇ ਤੇ ਐਕਸ਼ਨ ਨੇ, ਤੇ ਹੁਣ ਲੱਗਦਾ ਕਿ ਇਹਨਾਂ ਨੂੰ ਆਸ਼ਵਾਸਨ ਦਿੱਤਾ ਜਾ ਸਕਦਾ?
ਬ੍ਰਦਰ, ਮੈਂ ਜਾਂ ਗੱਲ ਕਰ ਰਿਹਾ, ਐਕਸਲ ਸਾਹਿਬ ਮੇਰਾ ਤਾਂ ਫੋਨ ਨਹੀਂ ਚੱਕ ਰਹੇ, ਬਿਜ਼ੀ ਆ ਰਿਹਾ, ਤੇ ਜੋ ਵੀ ਗੱਲ ਹੁੰਦੀ ਫਿਰ ਮੈਂ ਤੁਹਾਨੂੰ ਦੱਸਦਾ, ਠੀਕ ਹੈ?
ਗੱਲ ਹੋਈ ਹੈ, ਔਨ ਰਿਕਾਰਡ ਗੱਲ ਹੋਈ ਹੈ।
ਨਹੀਂ ਚਲੋ, ਮੇਰੀ ਗੱਲ ਨਹੀਂ ਨਾ ਹੋਈ ਜੇ ਫਿਲਹਾਲ, ਮੈਂ ਦੇਖਦਾ ਕੀ ਕਹਿੰਦੇ ਨੇ ਉਹ, ਫਿਰ ਮੈਂ ਤੁਹਾਡੇ ਨਾਲ ਗੱਲ ਕਰਦਾ।
ਚਲੋ, ਬਹੁਤ ਬਹੁਤ ਸ਼ੁਕਰੀਆ। ਐਸਐਚਓ ਸਾਡੇ ਨਾਲ ਟਿੱਬਾ ਮੌਜੂਦ ਸੀਗੇ, ਲੇਕਿਨ ਤਸਵੀਰ ਦਿਖਾਈ ਜਾ ਰਹੀ ਹੈ ਤੇ ਹੁਣ ਦੇਖਦੇ ਹਾਂ ਕਿ ਐਕਸ਼ਨ ਨੇ ਤਾਂ ਆਪਣਾ ਬਿਆਨ ਦਿੱਤਾ ਤੇ ਹੁਣ ਕਿੰਨੀ ਦੇਰ ਤੱਕ ਲਾਈਟ ਜਿਹੜੀ ਹੈ ਸਰਪ੍ਰਸਤ ਹੋ ਸਕਦੀ ਹੈ। ਗੱਲ ਲੁਧਿਆਣਾ ਕੈਮਰਾ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.